ਅਜਨਾਲਾ ਰਾਵੀ ਦਰਿਆ ਦੇ ਚੜ੍ਹਦੇ ਪਾਣੀਆਂ ਨੇ ਸਾਹੁਵਾਲਾ ਪਿੰਡ ਅਤੇ ਨੇੜਲੇ ਇਲਾਕਿਆਂ ਵਿੱਚ ਹੜ੍ਹਾਂ ਦੇ ਹਾਲਾਤ ਪੈਦਾ ਕਰ ਦਿੱਤੇ ਨੇ। ਪਿੰਡ ਵਾਸੀਆਂ ਨੂੰ ਆਪਣੇ ਘਰ ਛੱਡ ਕੇ ਰਿਸ਼ਤੇਦਾਰਾਂ ਕੋਲ ਜਾ ਕੇ ਸੁਰੱਖਿਅਤ ਥਾਵਾਂ ਵੱਲ ਜਾਣਾ ਪੈ ਰਿਹਾ ਹੈ। ਹਾਲਾਤ ਇੰਨੇ ਗੰਭੀਰ ਹਨ ਕਿ ਲੋਕਾਂ ਦੀ ਉਜਾੜ ਵਾਸਤੇ ਪੂਰੀ ਤਰ੍ਹਾਂ ਮਜਬੂਰੀ ਬਣ ਚੁੱਕੀ ਹੈ। ਪਿੰਡ ਵਾਸੀ ਜਸਪਾਲ ਸਿੰਘ ਨੇ ਦੱਸਿਆ ਕਿ ਉੱਨੀ ਸੌ ਅਠਾਸੀ ਤੋਂ ਬਾਅਦ ਅੱਜ ਮੁੜ ਉਹੀ ਹਾਲਾਤ ਬਣੇ ਨੇ। ਉਸ ਸਮੇਂ ਵੀ ਲੋਕਾਂ ਨੇ ਬਹੁਤ ਕੁਝ ਗੁਆਇਆ ਸੀ, ਪਰ ਸਰਕਾਰਾਂ ਨੇ ਕੋਈ ਸਬਕ ਨਹੀਂ ਸਿੱਖਿਆ। ਦਰਿਆ ਤੇ ਬੰਨ੍ਹ ਮਜ਼ਬੂਤ ਨਹੀਂ ਕੀਤੇ, ਡਰੇਨਾਂ ਦੀ ਸਫਾਈ ਨਹੀਂ ਹੋਈ ਅਤੇ ਅੱਜ ਲੋਕਾਂ ਦੀਆਂ ਕੋਠੀਆਂ, ਜਿਨ੍ਹਾਂ ਨੂੰ ਉਹਨਾਂ ਨੇ ਲੱਖਾਂ ਖਰਚ ਕਰਕੇ ਬਣਾਇਆ, ਪਾਣੀ ਹੇਠ ਆ ਗਈਆਂ ਨੇ।
ਭਾਜੀ, ਕੀ ਨਾਮ ਆਪਣਾ?
ਜਸਪਾਲ ਸਿੰਘ ਜੀ।
ਕਿਹੜੇ ਪਿੰਡ ਆਏ ਹੋ ਤੇ ਕੀ ਗੱਲ ਹੋਈ?
ਪਿੰਡ ਆਪਣਾ ਸਾਹੁਵਾਲਾ ਇਹ ਜੀ।
ਕਿੰਨਾ ਨੁਕਸਾਨ ਹੋ ਚੁੱਕਾ ਹੈ ਇਸ ਵੇਲੇ ਹੜ੍ਹਾਂ ਦਾ?
ਉਹ ਆਪਣੇ ਨੁਕਸਾਨ ਤੇ ਬਹੁਤ ਹੈ ਜੀ, ਪਾਣੀ ਬਹੁਤ ਆ ਚੁੱਕਿਆ। ਪਾਣੀ ਬਸ ਪਿੰਡਾਂ ਦੇ ਨਜ਼ਦੀਕ ਹੀ ਆ, ਰਿਸ਼ਤੇਦਾਰ ਜਿਹੜੇ ਦੂਜੇ ਆਪਣੇ ਘਰ ਛੱਡ ਕੇ ਪਰਿਵਾਰ ਜਿਹੜੇ ਉਹ ਸਾਰੇ ਬਾਹਰ ਜਾ ਰਹੇ ਆ, ਕਿਉਂਕਿ ਉਜਾੜ ਪਈ ਹੋਈ ਆ। ਇਸ ਦੇ ਦੌਰਾਨ ਦੇਖੋ, ਇਹ ਸੰਨ ਅਠਾਸੀ ਤੋਂ ਬਾਅਦ ਅੱਜ ਆ ਜਿੰਨਾ ਜਿੰਨਾ ਵੀ ਕੁਝ ਵਾਪਰਿਆ ਹੈ, ਅਠਾਸੀ ਤੋਂ ਬਾਅਦ ਕਿਸੇ ਨੇ ਧਿਆਨ ਨਹੀਂ ਦਿੱਤਾ। ਸਰਕਾਰਾਂ ਸਮੇਂ ਸਮੇਂ ਦੀਆਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਜੇ ਜੇ ਸਰਕਾਰਾਂ ਧਿਆਨ ਦੇਣ ਤੇ ਫਿਰ ਇਹ ਇੰਨਾ ਨੁਕਸਾਨ ਨਹੀਂ ਹੋ ਸਕਦਾ। ਲੱਖਾਂ ਰੁਪਏ ਲਾ ਕੇ ਲੋਕਾਂ ਨੇ ਕੋਠੀਆਂ ਪਾਈਆਂ ਬੱਚਿਆਂ ਨੂੰ, ਪਰਿਵਾਰਾਂ ਨੂੰ ਪਾਲਣ ਵਾਸਤੇ, ਤੇ ਅੱਜ ਉਹ ਸੜਕਾਂ ਤੇ ਧੱਕੇ ਖਾਂਦੇ ਪਏ ਆ। ਕਿਉਂ ਖਾਂਦੇ ਪਏ ਆ? ਸਿਰਫ ਨਾਕਾਮੀਆਂ ਸਰਕਾਰਾਂ ਦੀਆਂ। ਸਰਕਾਰਾਂ ਚੰਗੀਆਂ ਹੋਣ ਤੇ ਕੋਈ ਪਹਿਲਾਂ ਸੋਚਿਆ ਹੋਵੇ, ਕੋਈ ਡਰੇਨ ਦੀਆਂ ਸਫਾਈਆਂ ਹੋਣ, ਦਰਿਆ ਦੇ ਬੰਨ੍ਹ ਮਜ਼ਬੂਤ ਹੋਣ ਤੇ ਬਿਲਕੁਲ ਕੋਈ ਕਿਸੇ ਨੂੰ ਨੁਕਸਾਨ ਨਾ ਹੋਵੇ, ਤੇ ਆਪਣੇ ਬੱਚੇ ਲੈ ਕੇ ਲੋਕੀ ਪਰਿਵਾਰਾਂ ਸਮੇਤ ਆਪਣੇ ਇਲਾਕਿਆਂ 'ਚ ਬੈਠਣ, ਆਪਣੇ ਪਰਿਵਾਰਾਂ 'ਚ, ਤੇ ਸ਼ਹਿਰ ਵਾਸੀਆਂ ਨਾਲ ਰਲ ਕੇ ਰਹਿਣ, ਜਿੱਦਾਂ ਸ਼ਹਿਰ ਵਾਸੀ ਵਸਦੇ ਨੇ। ਪਿੰਡਾਂ ਦੇ ਵਿੱਚ ਆਂਦੇ ਕਾਰੋਬਾਰ ਬੜਾ ਕਰਾਇਆ, ਪਰ ਕਰਾਇਆ ਕੀ ਕਰਾਇਆ ਕੀ? ਅੱਜ ਦੇਖੋ ਕਿੰਨਾ ਨੁਕਸਾਨ ਹੈ, ਕਿੰਨਾ ਡੰਗਰ ਪਾਕਿਸਤਾਨ ਨੂੰ ਰੁੜ ਗਿਆ, ਹਜ਼ਾਰ ਹਜ਼ਾਰ ਦਾ ਗਰੁੱਪ ਬੰਜ ਪਸ਼ੂਆਂ ਦਾ ਜਾ ਰਿਹਾ। ਉਹਦਾ ਦੱਸੋ ਭਰਵਾਈ ਭਰਨਗੀ ਸਰਕਾਰ? ਕਿਸੇ ਦੀ ਨਹੀਂ ਭਰਨਾ। ਕੋਈ ਦਲਾਸੇ ਸਾਰੇ ਦਿੰਦੇ ਆ, ਪਰ ਦਲਾਸਿਆਂ ਦੇ ਮੁਤਾਬਕ ਸੰਗਤ ਨੂੰ ਕੁਝ ਨਹੀਂ ਮਿਲਦਾ। ਇਹ ਸਾਰੀ ਧੱਕੇ ਤੁਹਾਡੀ ਸਾਰੀ ਸੰਗਤ ਖਾਂਦੀ ਫਿਰਦੀ ਆ। ਅਠਾਸੀ ਤੋਂ ਲੈ ਕੇ ਸੈਂਤੀ ਸਾਲਾਂ ਬਾਅਦ ਅੱਜ ਫੇਰ ਉਹੀ ਹਾਲ ਹੈ।
ਪੰਜਾਬ ਸਰਕਾਰ ਵੱਲੋਂ ਕੋਈ ਹੈਲਪ?
ਹੈਲਪ ਵੇਖੋ ਜੀ ਕੀ ਕਰਨੀ ਕਿਸੇ ਨੇ। ਇਹ ਇਹ ਆਫਤ ਦੇ ਮੁਤਾਬਕ ਜੇ ਅਠਾਸੀ ਸਾਲਾਂ ਬਾਅਦ ਹੀ ਹੈਲਪ ਤੇ ਤਾਂ ਹੀ ਕਰੇ ਸਰਕਾਰ। ਪਹਿਲਾਂ ਨੇ ਵੀ ਕੀਤੀ ਹੈ, ਇਹ ਵੀ ਉਹਨਾਂ ਨੇ ਟੰਗ ਟਪਾਇਆ ਕਰ ਰਹੀ ਆ, ਟੰਗ ਟਪਾਇਆ ਕਰ ਰਹੀ ਆ ਸਰਕਾਰ। ਦੇਖੋ ਆਹ ਜਨਤਾ ਜਿਹੜੀ ਆ, ਕਿਸਾਨ।
ਲੱਗਦਾ ਪੰਜਾਬ ਸਰਕਾਰ ਦੇ ਹੁਣ ਨੁਮਾਇੰਦੇ ਵੋਟਾਂ ਲਈ ਹੀ ਆ ਰਹੇ ਨੇ।
ਵੋਟਾਂ ਲੈਣ ਨੂੰ ਆਉਣਗੇ ਤੇ ਆਹ ਦੇਖ ਲਓ, ਜਿਹੜੇ ਜਨਤਾ ਜਿਹੜੇ ਸਿਆਣੀ ਆ ਉਹ ਵੋਟਾਂ ਨਹੀਂ ਪਾਉਣ ਲੱਗੀ। ਵੋਟਾਂ ਦੇ ਲੈਣ, ਜੇ ਵੋਟਾਂ ਸਰਕਾਰ ਨੇ ਲੈਣੀਆਂ ਹੋਣ ਤੇ ਲੋਕਾਂ ਨੂੰ ਹੈਲਪ ਕਰਨ ਆ ਕੇ।
ਲੱਗਦਾ ਨਹੀਂ ਪੱਲੋਂ ਆਉਣਾ ਚਾਹੀਦਾ ਸੀ ਹੜ੍ਹਾਂ ਤੋਂ ਪੰਜਾਬ ਸਰਕਾਰ?
ਹਾਂਜੀ, ਦੌਰਾ ਕਰਨਾ ਚਾਹੀਦਾ ਪਿੰਡਾਂ ਦਾ, ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਲੋਕੀ ਚੁਣਦੇ ਕਿਉਂ ਨੁਮਾਇੰਦੇ, ਸਰਕਾਰ ਬਣਾਉਂਦੇ ਕਿਉਂ? ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਨਗੇ, ਸਰਕਾਰ ਤੇ ਤਾਂ ਹੀ ਬਣਾਈਦੀ ਆ। ਜੇ ਸਰਕਾਰ ਨੇ ਸੁਣਨਾ ਨਹੀਂ, ਫਿਰ ਸਰਕਾਰ ਤੇ ਆਮ ਜਨਤਾ ਤੁਰੀ ਫਿਰ ਜਿੱਦਾਂ ਸੜਕਾਂ ਤੇ ਇਦਾਂ ਹੀ ਆ ਜੀ।
ਭਗਵੰਤ ਮਾਨ ਮੁੱਖ ਮੁੱਖ ਮੰਤਰੀ ਸਾਹਿਬ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਉਹ ਤੇ ਸਿਰਫ ਹੈਲੀਕਾਪਟਰ ਦੇ ਕੇ ਚਲੇ ਗਏ ਵੀ ਚਲੋ ਹੈਲੀਕਾਪਟਰ ਉਹਨਾਂ ਨੇ ਦਿੱਤਾ, ਉਹਨਾਂ ਦੀ ਮਿਹਰਬਾਨੀ ਆ। ਪਿਛਲੀ ਸਰਕਾਰ ਨੇ ਇਦਾਂ ਕੀਤਾ ਨਹੀਂ, ਇਹ ਜ਼ਰੂਰ ਉਹਦੀ ਮਿਹਰਬਾਨੀ ਆ। ਚਲੋ ਆਪ ਕਾਰ ਚਲੇ ਗਿਆ, ਪਰ ਕਾਰ 'ਚ ਜਾਣ ਦਾ ਮਤਲਬ ਆਪ ਵੀ ਸੰਗਤ ਦੇ ਨਾਲ ਜਿਹੜਾ ਉਹ ਸਹਾਰਾ ਬਣਨਾ ਚਾਹੀਦਾ।